ਦੇ ਵਿੱਚ ਇਹ ਡੇਰਾ ਨਾ ਪਾਕਿਸਤਾਨ ਬਣਨ ਤੋਂ ਪਹਿਲਾਂ ਬਾਬੇ ਸ੍ਰੀ ਚੰਦ ਦਾ ਡੇਰਾ ਸੀ। ਇੱਥੇ ਮਹੰਤ ਹਰਭਜਨ ਦਾਸ ਸੀ ਪਹਿਲਾਂ, ਮਹੰਤ ਹਰਭਜਨ ਦਾਸ, ਉਹਦਾ ਚੇਲਾ ਸੀ ਮਹੰਤ ਸੇਵਾ ਦਾਸ। ਇਹ ਸੇਵਾ ਦਾ ਬਾਬੇ ਨੂੰ ਨਾ, ਸੇਵਾ ਦਾਸ ਨੂੰ ਇੱਥੇ ਉੱਨੀ ਸੌ ਚਾਲੀ ਚ ਮਹੰਤੀ ਮਿਲੀ ਸੀ। ਤੇ ਇੱਥੇ ਮੇਲਾ ਲੱਗਦਾ ਸੀ ਮਾਘੀ ਦਾ ਬੜਾ ਜ਼ਬਰਦਸਤ, ਜਿਵੇਂ ਸਾਡੇ ਬਜ਼ੁਰਗ ਦੱਸਦੇ ਨੇ।
ਠੀਕ ਹੈ। ਠੀਕ ਹੈ।
ਤੇ ਉਹ ਸਾਡੇ ਨਾ ਪਿੰਡ ਇਹ, ਹੁਣ ਮੁਕਤਸਰ ਜ਼ਿਲ੍ਹਾ, ਪਹਿਲਾਂ ਫਿਰੋਜ਼ਪੁਰ ਸੀ, ਤੇ ਉੱਥੇ ਮਿੱਡਾ ਪਿੰਡ ਏ। ਫਾਜ਼ਿਲਕਾ ਵਾਲੇ ਪਾਸਿਓਂ ਨੇੜੇ ਪੈਂਦਾ, ਇੱਥੋਂ ਤਾਂ ਵਾਹਗੇ ਤੋਂ ਤਾਂ ਪੈਂਦਾ ਦੂਰ।
ਨਾਲੇ ਗੱਲਾਂ ਸੁਣੀ ਚੱਲ, ਨਾਲੇ ਇਹਨੂੰ ਘੁਮਾਈ ਚੱਲ।
ਤੇ ਉੱਥੇ ਨਾ ਉਹਨਾਂ ਨੂੰ ਪੈਲੀ ਅਲਾਟ ਹੋਈ ਇਸ ਡੇਰੇ ਦੀ ਜਾ ਕੇ, ਤੇ ਡੇਰਾ ਵੀ ਉੱਥੇ ਬਣ ਗਿਆ। ਇਸ ਡੇਰੇ ਦੀ ਸਾਢੇ ਸੱਤ ਸੌ ਕਿੱਲਾ ਪੈਲੀ ਬਜ਼ੁਰਗਾਂ ਦੇ ਦੱਸਣ ਮੁਤਾਬਕ,
ਇਹ ਗੁੰਮਟ ਮੰਗਲ ਬੋਲੀ ਚਲੋ, ਤੁਸੀਂ ਬੋਲੀ ਚਲੋ।
ਸਾਢੇ ਸੱਤ ਸੌ ਕਿੱਲਾ ਪੈਲੀ। ਫਿਰ ਉੱਥੇ ਨਾ ਸੁਪਰੀਮ ਕੋਰਟ ਦੇ ਵਿੱਚ ਕੇਸ ਹਾਰ ਗਏ ਸਾਂ। ਇਸ ਤਰ੍ਹਾਂ ਹਾਰ ਗਏ ਸਾਂ ਵੀ ਧਾਰਮਿਕ ਸਥਾਨ ਨਹੀਂ ਚੱਲ ਕੇ ਜਾ ਸਕਦਾ ਦੂਜੀ ਥਾਂ ਤੇ, ਜਿਵੇਂ ਨਨਕਾਣੇ ਸਾਹਿਬ ਦੀ ਜ਼ਮੀਨ ਇੱਥੇ ਰਹਿ ਗਈ ਸਾਰਿਆਂ ਦੀ, ਵੀ ਇਹ ਫਿਰ ਸਾਢੇ ਸੱਤ ਸੌ ਕਿੱਲਾ ਪੈਲੀ ਇੱਥੇ ਰਹਿ ਗਈ, ਉਹ ਫਿਰ ਕੈਂਸਲ ਹੋ ਗਈ ਸੀ। ਉੱਥੇ ਡੇਰਿਆਂ ਨੂੰ ਮਿਲੀ ਸੋਲਾਂ ਕਿੱਲੇ ਪੈਲੀ, ਸੋਲਾਂ ਕਿੱਲੇ ਪੈਲੀ ਮਿਲੀ ਆ।